ਰਵਿੰਦਰ ਗਰੇਵਾਲ ਉੱਨੀ ਸੌ ਬਾਨਵੇਂ ਤੇ ਇਕਾਨਵੇਂ ਚ ਆਏ, ਮੈਂ ਉੱਨੀ ਸੌ ਅਠਾਸੀ ਚ ਉਹਨਾਂ ਕੋਲ ਚਲ ਗਿਆ ਸੀ, ਜੱਸੋਵਾਲ ਸਾਹਿਬ।
ਜੱਸੋਵਾਲ ਸਾਹਿਬ ਕੋਲ।
ਅਠਾਸੀ ਤੋਂ ਲੈ ਕੇ ਵੀਹ ਸੌ ਚੌਦਾਂ ਦਸੰਬਰ ਮਹੀਨਾ ਜਦੋਂ ਤੱਕ ਉਹ ਜਿਉਂਦੇ ਰਹੇ, ਅਸੀਂ ਨਾਲ ਹੀ ਰਹੇ ਹਾਂ। ਰਵਿੰਦਰ ਗਰੇਵਾਲ ਨੇ ਤੇ ਮੈਂ ਤੇ ਨਿਰਮਲ ਜੌੜੇ ਨੇ ਲੰਮੀ ਸੰਗਤ ਮਾਣੀ ਹੈ ਉਹਨਾਂ ਦੀ।
ਬਿਲਕੁਲ।
ਤੇ ਪਿੰਡਾਂ 'ਚ ਜਾ ਵੜਨਾ ਆਪਦੇ ਗੋਤੀਆਂ ਕੋਲ, ਖਾਸ ਕਰਕੇ ਪੁਰਾਣੇ ਦੋਸਤਾਂ ਕੋਲ, ਬਈ ਭਾਈ ਮੇਲਾ ਆ ਗਿਆ ਸਿਰ ਤੇ, ਇਹ ਮੇਲਾ ਐਂ ਆ ਜਿਵੇਂ ਸੱਤ ਕੁੜੀਆਂ ਵਿਆਹੁਣੀਆਂ ਹੋਣ ਤੇ ਮੇਲਾ ਲਾਉਣ ਜੇ ਜਾਂ ਮੇਲਾ ਲਾ ਲਿਆ, ਜੇ ਜੀਆਂ ਕੁੜੀਆਂ ਵਿਆਹ ਲਈਆਂ, ਤੇ ਤੁਸੀਂ ਭਾਈ ਇਹ ਕੁਛ ਨਾ ਕੁਛ ਯੋਗਦਾਨ ਪਾਓ।
ਆਏ ਹਾਏ। ਹਾਂ, ਇੱਕ ਬਰਾਬਰ।
ਉਹ ਫਿਰ ਲੋਕ ਨਾ ਕੁਛ ਨਾ ਕੁਛ ਦੇ ਦਿੰਦੇ ਸੀ। ਇਹ ਮੇਲਾ ਬਹੁਤ ਸ਼ਾਨੋ ਸ਼ੌਕਤ ਨਾਲ ਭਰਦਾ ਰਿਹਾ, ਬੜਾ ਇਕੱਠ ਹੁੰਦਾ ਰਿਹਾ ਔਰ ਇੰਨਾ ਉਸ ਮੇਲੇ ਨੇ ਪੰਜਾਬ ਨੂੰ ਕਲਾਕਾਰ ਦਿੱਤੇ। ਦੂਰਦਰਸ਼ਨ ਜਲੰਧਰ ਹੁੰਦਾ ਸੀ ਤੇ ਜਾਂ ਮੋਹਨ ਸਿੰਘ ਦਾ ਮੇਲਾ, ਜਿਹਦੇ ਤੋਂ ਕਲਾਕਾਰ ਬਣਦੇ ਸੀ। ਉਸ ਸਟੇਜ ਤੇ ਪੰਜਾਬੀ ਭਵਨ ਦੇ ਵਿੱਚ ਜਿਹੜਾ ਮੋਹਨ ਸਿੰਘ ਮੇਲੇ ਤੇ ਗਾ ਗਿਆ ਲੱਖਾਂ ਦੇ ਇਕੱਠ 'ਚ, ਉਹ ਦੂਜੇ ਦਿਨ ਨੂੰ ਸਟਾਰ ਬਣ ਜਾਂਦਾ ਸੀ।